ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਹੜੀ ਆਪਾਂ ਵੀਡੀਓ ਪਾਈ ਸੀ ਅੱਜ, ਤਕਰੀਬਨ ਸਾਨੂੰ ਮਸਤੀਵਾਲ ਤੋਂ ਇੱਕ ਕਾਲ ਆਈ ਸੀ ਵੀ ਇੱਕ ਭੈਣ ਸਾਡੀ ਨਹਿਰ ਦੇ ਉੱਪਰ ਜਿਹੜੀ ਇੱਕ ਬਹੁਤ ਮਾੜੀ ਹਾਲਤ ਵਿੱਚ ਘੁੰਮ ਰਹੀ ਆ, ਜਿਹਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ, ਉਹ ਨਹਿਰ ਦੇ ਵਿੱਚ ਛਾਲ ਮਾਰਨ ਲੱਗੀ ਤੇ ਉੱਥੋਂ ਦੇ ਲੋਕਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਬਿਠਾ ਲਿਆ। ਸਾਡੀ ਸੰਸਥਾ ਨੂੰ ਕਾਲ ਗਈ ਸੀ, ਸੰਸਥਾ ਉੱਥੇ ਗਈ। ਜਦੋਂ ਭੈਣ ਨੂੰ ਪੁੱਛਦੇ ਸੀ ਤਾਂ ਭੈਣ ਆਪਣੇ ਬਾਰੇ ਸਹੀ ਟਿਕਾਣਾ ਨਹੀਂ ਦੱਸਦੀ ਸੀ ਵੀ ਮੈਂ ਕਿੱਥੋਂ ਦੀ ਰਹਿਣ ਵਾਲੀ ਆ, ਕਿ ਕਿਹੜਾ ਮੇਰਾ ਪਿੰਡ ਆ। ਤੇ ਫਿਰ ਅਸੀਂ ਉੱਥੋਂ ਲਾਈਵ ਪਾਇਆ ਸੀ, ਕਿਉਂਕਿ ਸਾਡੇ ਕੋਲ ਇੱਕੋ ਹੀ ਸਾਧਨ ਹੁੰਦਾ ਆ ਵੀਡੀਓ ਬਣਾ ਕੇ ਪਾਉਣਾ। ਵੀਡੀਓ ਪਹੁੰਚਦੀ ਆ ਤਾਂ ਹੀ ਪਤਾ ਲੱਗਦਾ ਪਰਿਵਾਰ ਬਾਰੇ। ਹੁਣ ਇਹਨਾਂ ਨੂੰ ਵੀਡੀਓ ਪਾਈ ਸੀ, ਇਹਨਾਂ ਦੇ ਪਰਿਵਾਰ ਪਹੁੰਚ ਚੁੱਕਾ ਆ ਲੈਣ, ਤੇ ਹੁਣ ਮਾਤਾ ਜੀ ਉਹਨਾਂ ਦੇ ਪਹੁੰਚ ਚੁੱਕੇ, ਭੈਣ ਦੇ ਮਾਤਾ ਜੀ ਲੈਣ ਆਏ ਆ ਤੇ ਨਾਲ ਹੋਰ ਵੀਰ ਪਹੁੰਚੇ ਲੈਣ। ਤੇ ਇਹਨਾਂ ਕੋਲ 4000 ਰੁਪਈਆ ਭੈਣ ਕੋਲ ਨਿਕਲਿਆ ਸੀਗਾ, ਉਹ ਦੇ ਰਹੇ ਆ। ਭੈਣ ਦੱਸਦੇ ਆ ਮਾਤਾ ਜੀ ਵੀ ਇਹ ਬਹੁਤ ਪੜ੍ਹੇ ਲਿਖੇ ਸੀਗੇ, ਇਹਨਾਂ ਦੀ ਮੈਰਿਜ ਕੀਤੀ ਸੀ, ਮੈਰਿਜ ਕਰਨ ਤੋਂ ਬਾਅਦ ਇਹ ਜਿਹੜੀ ਪ੍ਰੋਬਲਮ ਆਈ ਆ। ਤੇ ਅੱਜ ਘਰੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਆ ਤੇ ਹੁਸ਼ਿਆਰਪੁਰ ਤੋਂ ਨਿਕਲ ਗਏ ਆ। ਤੇ ਫਿਰ ਉੱਥੋਂ ਨਿਕਲਣ ਤੋਂ ਬਾਹਰ ਫਿਰ ਪਤਾ ਨਹੀਂ ਲੱਗਾ, 11 ਕੁ ਵਜੇ ਤਕਰੀਬਨ ਇਹ ਉੱਥੋਂ ਘਰੋਂ ਮਤਲਬ ਨਿਕਲੇ ਆ। ਨਿਕਲਦੇ ਫਿਰ ਬਾਗਪੁਰ ਚੜ੍ਹੇ ਆ, ਬਾਗਪੁਰ ਤੋਂ ਮਾਛੀਏ ਪਹੁੰਚ ਗਏ ਆ, ਮਾਛੀਆਂ ਤੋਂ ਨਹਿਰ ਤੱਕਰ ਪਤਾ ਹੀ ਨਹੀਂ ਕਿਵੇਂ ਪਹੁੰਚ ਗਏ ਆ। ਤੇ ਉੱਥੋਂ ਫਿਰ ਸਾਡੀ ਸੰਸਥਾ ਇਹਨਾਂ ਨੂੰ ਲੈ ਕੇ ਆਈ, ਕਿਉਂਕਿ ਜੋ ਹਾਲਾਤ ਚੱਲਦੇ ਪਏ ਆ, ਰਾਤ ਇਸ ਟਾਈਮ ਲੇਡੀਜ਼ ਲਈ ਰਾਤ ਰਹਿਣਾ ਬਹੁਤ ਔਖਾ ਆ, ਬਹੁਤ ਮੁਸ਼ਕਲ ਆ, ਕਿਉਂਕਿ ਬਹੁਤ ਕੇਸ ਸਾਨੂੰ ਇਹੋ ਜਿਹੇ ਮਿਲਦੇ ਆ ਜਿਹੜੇ ਉਹ ਲੇਡੀਜ਼ ਰਾਤ ਬੜਾ ਔਖਾ ਹੋ ਜਾਂਦਾ ਆ। ਅਸੀਂ ਦੱਸ ਵੀ ਨਹੀਂ ਸਕਦੇ ਜਿੱਦਾਂ ਦੇ ਸਾਨੂੰ ਕੇਸ ਮਿਲਦੇ ਆ ਤੇ ਮਨ ਬੜਾ ਖਰਾਬ ਹੁੰਦਾ। ਤਾਂ ਅਸੀਂ ਕਹਿੰਦੇ ਆ ਵੀ ਲੇਡੀਜ਼ ਜਿੱਥੇ ਵੀ ਸਾਨੂੰ ਮਿਲੇ ਕੋਈ ਮੈਂਟਲੀ ਠੀਕ ਨਹੀਂ ਹੈਗੀ, ਜਿਵੇਂ ਹੁਣ ਵਿਚਾਰੀ ਇਹ ਭੈਣ ਸਾਡੀ ਡਿਸਟਰਬ ਆ, ਜੇ ਆਪਾਂ ਨਾ ਪਹੁੰਚਦੇ ਉੱਥੇ ਟਾਈਮ ਨੂੰ, ਇਹ ਭੈਣ ਉੱਥੋਂ ਉਹ ਵੀ ਭੇਜ ਦਿੰਦੇ ਤਾਂ ਬੜਾ ਔਖਾ ਹੋ ਜਾਣਾ ਸੀ, ਰਾਤ ਪਈ ਹੋਈ ਪੈਣੀ ਸੀ। ਤੇ ਹੁਣ ਭੈਣ ਕਿੱਦਾਂ, ਠੀਕ ਆ? ਜਾਣਾ ਘਰ ਨੂੰ ਹੁਣ? ਸਾਈਨ ਕਰਤੇ ਮੇਰੀ ਭੈਣ ਨੇ?
ਸਾਈਨ ਤਾਂ ਕਰ ਦਿੱਤੇ, ਤੁਸੀਂ ਕਹਿ ਤਾ, ਮੈਂ ਬਾਬਾ ਜੀ ਨੂੰ ਕਿਹਾ, ਤੁਸੀਂ ਵੀ ਤੇ ਬਾਬਾ ਜੀ ਨੇ ਵੀ ਕਿਹਾ, ਮੈਂ ਕਰ ਦਿੱਤੇ ਸਾਈਨ।
ਕਰਤੇ। ਆ ਲੈ ਮੇਰੀ ਭੈਣ, ਆ 4000 ਰੁਪਈਆ ਨਾਲ ਬਟੂਆ ਤੁਹਾਡਾ, ਆ ਲਓ, ਆ ਲੈ।
ਤੁਹਾਡੇ ਕੋਲ ਆਇਆ ਸੀ, ਤੁਸੀਂ ਰੱਖੋ।
ਨਹੀਂ, ਨਹੀਂ, ਮੇਰੀ ਭੈਣ, ਲੈ ਫੜ। ਨਹੀਂ, ਨਹੀਂ, ਭੈਣਾਂ ਤੋਂ ਲੈਂਦੇ ਥੋੜ੍ਹਾ। ਨਹੀਂ, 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 ਭੈਣਾਂ ਤੋਂ ਇਹ ਨਹੀਂ, ਮੇਰੀ ਗੱਲ
ਮੈਂ ਨਹੀਂ ਜਾਣਾ, ਚੱਲ ਚੱਲੀਏ ਖੇੜੀ ਨੂੰ ਮਨ ਮਾਤਾ ਜੀ।
ਆ ਲਓ, ਆ ਲਓ, ਆ ਲਓ ਮੇਰੀ ਭੈਣ। ਨਹੀਂ, ਮੇਰੀ ਮੰਨ ਲਓ ਮੇਰੀ ਗੱਲ। ਨਹੀਂ, ਨਹੀਂ, ਇਹ ਤੁਹਾਡੇ ਆ, ਤੁਹਾਡੇ ਪੈਸੇ ਮੇਰੀ ਭੈਣ। ਨਹੀਂ ਭੈਣ, ਨਹੀਂ, ਨਹੀਂ, ਤੁਹਾਡੇ ਆ ਪੈਸੇ, ਤੁਸੀਂ ਰੱਖੋ ਇਹ। ਤੇ ਇਹ ਭੈਣ ਹੁਣ ਚਲੋ ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਦੇ ਪਰਿਵਾਰ ਨੂੰ ਕਿਹਾ ਵੀ ਇਹਦਾ ਨੰਬਰ ਭੈਣ ਦਾ ਲਿਖਵਾਇਆ ਜਾਵੇ, ਜਿੱਥੇ ਕਿਤੇ ਵੀ ਕੋਈ ਅੱਗੇ ਦਵਾਈ ਚੱਲਦੀ ਆ ਵੈਸੇ ਜਲੰਧਰ ਤੋਂ, ਤੇ ਜੇ ਕਿਤੇ ਵੀ ਗਾਂਹ ਕਿਤੇ ਭੈਣ ਜਾਂਦੇ ਆ, ਮਿਸਿੰਗ ਹੁੰਦੇ, ਤਾਂ ਨੰਬਰ ਤੋਂ ਸੰਪਰਕ ਕੀਤਾ ਜਾ ਸਕੇ। ਧੰਨਵਾਦ ਸਾਰੀ ਸੰਗਤ ਦਾ ਜਿਹੜੇ ਸਾਡੀਆਂ ਵੀਡੀਓ ਸ਼ੇਅਰ ਕਰਦੇ ਆ। ਸ਼ੇਅਰ ਕਰਦੇ ਆ ਤਾਂ ਹੀ ਪਰਿਵਾਰ ਮਿਲਦੇ ਆ, ਕਿਉਂਕਿ ਬਹੁਤ ਪਰਿਵਾਰ ਜਿਹੜੇ ਉਹ ਸ਼ੇਅਰ ਕਰਨ ਨਾਲ ਹੀ ਮਿਲਦੇ ਆ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਆਪਾਂ ਜਿਹੜਾ ਘਰ ਤੱਕ ਪਹੁੰਚ ਜਾਏ, ਉਹਨਾਂ ਦੇ ਪਰਿਵਾਰ ਬਾਰੇ ਪਤਾ ਲੱਗ ਸਕੇ ਕਿੱਥੋਂ ਦੇ ਰਹਿਣ ਵਾਲੇ ਆ। ਤੇ ਹੁਣ ਜਿਹੜਾ ਉਹਨਾਂ ਦਾ ਪਰਿਵਾਰ ਮਿਲ ਚੁੱਕਾ ਆ, ਉਹ ਲੈ ਕੇ ਜਾ ਰਹੇ ਆ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।